ਕੋਈ ਨਹੀਂ ਕੋਈ ਨਹੀਂ ਜੀ ਜੀ ਚਲੋ ਦੇਖੋ ਅੱਜ ਦੇ ਪੱਲੇ ਸਾਡੀ 13 ਬਸਤੀ ਪੁਲਿਸ ਸਾਡੇ ਡੀਐਸਪੀ ਸ਼੍ਰੀ ਵਿਕਰਮ ਬਰਾੜ ਐਸਐਚਓ ਸਾਡੇ 13 ਬਸਤੀ ਸੁਮਿਤ ਮੋੜ ਹੈ ਜਿਹੜੇ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਬਗੜ ਰੋਡ ਤੇ ਪੀਜੀਆ ਦੇ ਵਿੱਚ ਕੁਝ ਜਿਹੜੇ ਕ੍ਰਾਈਮਨਲ ਰਹਿ ਰਹੇ ਨੇ ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕਰਕੇ ਇੱਥੇ ਆ ਕੇ ਲੁਕੇ ਹੋਏ ਨੇ ਇਸ ਇਨਫੋਰਮੇਸ਼ਨ ਤੇ ਡੀਐਸਪੀ ਵਿਕਰਮ ਬਰਾੜ ਐਸਐਚਓ 13 ਬਸਤੀ ਇੰਸਪੈਕਟਰ ਸੁਮਿਤ ਮੋੜ ਇਹ ਜੀਡੀਐਫ ਦੀ ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਜਿਹੜੀ ਟੀਮ ਹੈ ਉਹ ਨਾਲ ਇਹਨਾਂ ਨੇ ਇਸ ਏਰੀਆ ਦੇ ਵਿੱਚ ਆ ਕੇ ਜਰੂਰ ਦਵਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰ ਲਾਈਕ FBI ਦੇ ਵਿੱਚ ਜਦੋਂ ਉਹ ਫਸਟ ਫਲੋਰ ਤੇ ਗਏ ਇਹਨਾਂ ਨੇ ਕਮਰਾ ਖੜਕਾਇਆ ਤੇ ਉੱਥੋਂ ਉਧਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਉਸ ਤੋਂ ਬਾਅਦ ਜਦੋਂ ਨੌਕ ਕੀਤਾ ਤਾਂ ਅੰਦਰੋਂ ਇੱਕ ਲੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਬਾਹਰ ਪੁਲਿਸ ਖੜੀ ਹੈ ਉਹਨੇ ਮਾਰ ਦੇਣ ਦੀ ਨੀਤ ਨਾਲ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ ਫਾਇਰ ਆਰਮਿੰਗ ਦੀ ਹੋਈ ਹੈ ਫਰਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ ਹੈਗਾ ਜਿਨੇ ਪੁਲਿਸ ਪਾਰਟੀ ਦੇ ਹਮਲਾ ਕਰਨ ਦੀ ਕੋਸ਼ਿਸ਼ ਜਾਨੋ ਮਾਰਨ ਦੀ ਨੀਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਦਾ ਨਾਮ ਸੁਮਿਤ ਬਿਸ਼ਨੋਈ ਹੈ ਇਹ ਬੇਸਿਕਲੀ ਹਨਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜੇ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ 18 ਮਈ ਨੂੰ ਉੱਥੇ ਹਨਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸ਼ਾਦ ਨਾਮ ਦੇ ਵਿਅਕਤੀ ਦਾ 35 ਸਾਲ ਦੀ ਉਮਰ ਦਾ ਲੜਕਾ ਸੀਗਾ ਉਹਦੀ ਦਿੰਦੇਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਅਕਿਊਜ਼ ਸੀਗਾ ਉਥੋਂ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ ਪੁਲਿਸ 파蒂 ਦੇਵੀ ਹਮਲਾ ਕਰਨ ਦੀ ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਫਾਇਰ ਆਮ ਯੂਜ਼ ਕੀਤਾ ਨਹੀਂ ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ ਇੰসিডেন্ট ਹੋਇਆ ਤੇ ਅਸੀਂ ਇਹਨੂੰ ਹੁਣ ਨਾਲ ਦੇ ਨਾਲ ਇਹਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ ਕ੍ਰਾਸ ਫਾਇਰ ਉਹਨੇ ਕਿੰਨੇ ਕਿਤਨੇ ਸੀ ਕਿੰਨੇ ਕਿਤੇ ਬਸ ਇੱਕ ਉਹਨੇ ਜਿਹੜੀ ਬਾਕੀ ਸਾਡੀ ਫਰੇਨਸਿਕ ਟੀਮ ਵੀ मौके ਤੇ ਆ ਰਹੀ ਹੈ ਪਹਿਲਾਂ ਇਹਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਇੱਕ ਫਾਇਰ ਕੀਤਾ ਜਿਹੜਾ 40 ਦੇ ਵਿੱਚ ਦੀ ਹੋ ਕੇ ਪੁਲਿਸ ਪਾਰਟੀ ਕੱਢੀ ਪੁਲਿਸ ਪਾਰਟੀ ਨੇ ਬੜੀ ਬਹਤਰੀਨਾ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ ਬਟ ਉਸਵਾ ਜਿਹੜੀ ਕ੍ਰਾਸ ਫਾਇਰ ਦੇ ਵਿੱਚੋਂ ਇੰਜਰਡ ਹੋਇਆ ਬਾਕੀ ਜਿਹੜੇ ਐਗਜੈਕਟ ਫਾਇਰਿੰਗ ਦੇ ਆ ਜਿਹੜੀ ਸਾਰੇ ਫੋਰੈਂਸਿਕ ਤੇ ਮਾਰੀ ਐ ਐਗਜ਼ਾਮਿੰਗ ਕਰਕੇ ਚੱਲ ਰਹੀ ਹੈ ਕਿੰਨੇ ਦਿਨਾਂ ਤੋਂ ਹੋ ਰਿਹਾ ਸੀਗਾ ਔਰ ਹੰਟਰ ਦੀ ਜਾਣਕਾਰੀ ਕੋਈ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਰਿਕਵਰ ਕੀ ਕੀ ਹੋਏ ਦੇਖੋ ਸਾਨੂੰ ਮੌਕੇ ਤੋਂ ਇੱਕ ਜਿਹੜਾ 32 ਗੋਰ ਦਾ ਪਿਸਟਲ ਚਾਰ ਜਿਹੜੇ ਕਾਟੇ ਰਿਕਵਰ ਹੋਏ ਹੈ ਉਸ ਤੋਂ ਬਿਨਾ ਜਿਹੜੀ ਜੋ ਸਾਨੂੰ ਹਲੇ ਤੱਕ ਮੋੜਲੀ ਤਫਤੀਸ਼ ਤੋਂ ਪਤਾ ਲੱਗੇ ਪਿਛਲੇ 10-15 ਦਿਨ ਤੋਂ ਇੱਥੇ ਲੁਕਿਆ ਹੋਇਆ ਸੀ 18 ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਨਮਾਨਗੜ ਜ਼ਿਲ੍ਹੇ ਚ ਕੀਤੀ ਉਸ ਤੋਂ ਬਾਅਦ ਇਹ ਲੁਕੇ ਹੋਏ ਸੀਗੇ ਉਸ ਤੋਂ ਬਾਅਦ ਕਿੱਥੇ-ਕਿੱਥੇ ਗਏ ਆ ਇਹ ਇਹ ਸਾਰੀ ਅਸੀਂ ਇਨਵੈਸਟੀਗੇਟ ਕਰਾਂਗੇ ਆਈਡੀ ਪ੍ਰੂਫ ਇਹਨੇ ਆਪਣਾ origignal ਦਿੱਤਾ ਸੀ ਕਿਵੇਂ ਦੇਖੋ ਅਸੀਂ ਇਹ ਇਸ ਏਰੀਆ ਦੇ ਵਿੱਚ ਜਿਹੜੇ ਬੋਰ ਵੀ ਭੇਜੀ ਨੇ ਇਹਨਾਂ ਨੂੰ ਸਾਰਿਆਂ ਨੂੰ ਐਗਜ਼ਾਮਿਨ ਕਰਾਂਗੇ ਸਾਡੇ ਐਸਐਚਓ ਸਾਹਿਬ ਵੀ ਇੱਥੇ ਨੇ ਜੇ ਕੋਈ ਇਹਨਾਂ ਨੇ ਆਪਣੇ ਰੂਲ ਰੈਗੂਲੇਸ਼ਨਸ ਦੇ ਸਾਡੇ ਕੋਲ ਇਹਨੇ ਆਪਣਾ ਆਈਡੀ ਦਿੱਤਾ ਵਸੇ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਅਸੀਂ ਇਹਨਾਂ ਦੇ ਸਰੀ ਕਰ ਲਈ ਸੀਗਾ ਇਹਦੇ ਨਾਲ ਇੱਕ ਲੜਕਾ ਹੋਰ ਸੀਗਾ ਉਹਦਾ ਨਾਮ ਪੰਕਜ ਮਲਿਕ ਹੈ ਉਹ ਵੀ ਅਸੀਂ ਇਹਦੇ ਨਾਲ ਹੀ ਰਾਉਂਡ ਅਪ ਕੀਤਾ ਹੈ ਹਰਿਆਣੇ ਦਾ ਸਰ ਅਸੀਂ ਉਹ ਸਾਰੇ ਹੁਣ ਇਨਵੈਸਟੀਗੇਟ ਕਰਾਂਗੇ ਉਹਦੇ ਤੋਂ ਕੁਝ ਗ੍ਰਾਮਤ ਹੋਇਆ ਸੀ ਨਹੀਂ ਉਹ ਅਸੀਂ ਹੁਣ ਪੂਰੀ ਸਰਚ ਕਰਾਵਾਂਗੇ ਗੈਂਗ ਨਾਲ ਸਬੰਧਿਤ ਰੱਖਦਾ ਸੀਗਾ ਮੁੱਢਲੀ ਤਫਤੀਸ਼ ਤੋਂ ਹੀ ਪਤਾ ਲੱਗਿਆ ਕਿ ਇਹ ਜਿਹੜਾ 18 ਤਰੀਕ ਨੂੰ ਇਹਨਾਂ ਨੇ ਕ੍ਰਾਈਮ ਕੀਤਾ ਸੀ ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਹੈ ਲਾਰੈਂਸ ਬਿਸ਼ਨੋਈ ਗੈਂਗ ਦੇ ਮਤਲਬ ਡਾਇਰੈਕਸ਼ਨਸ ਦੇ ਇਹਨਾਂ ਨੇ ਜਿਹੜਾ ਇਹ ਮਰਡਰ ਉੱਥੇ ਅੰਜਾਮ ਦਿੱਤਾ ਸਰ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੋ ਪਤਾ ਲੱਗਿਆ ਹੋਵੇ ਇੱਥੇ ਲੁਕੇ ਹੋਏ ਸੀ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਜਿਹੜਾ ਸੀ ਕਿਉਂਕਿ ਇਹਨਾਂ ਕੋਲੋਂ ਵੈਪਨਸ ਵੀ ਰਿਕਵਰ ਹੋਏ ਜਿੰਨਾ ਕਾਰਟੂਚ ਵੀ ਰਿਕਵਰ ਇਹ ਕੋਲੇ ਸੇ ਕੋਨੇ ਕੁੜੀ ਦੇ ਪਹਿਲਾਂ ਹੀ ਇਨਸੀਡੈਂਟ ਹੋਇਆ ਹੈ ਇਸ ਤੋਂ ਬਾਅਦ ਅਸੀਂ ਹੁਣ ਇਹਦਾ ਇਹ ਮੋਬਾਈਲ ਸਾਈਕਲ ਇਨਸੀਡੈਂਟ ਹੋਇਆ ਦੇ ਉਸ ਤੋਂ ਬਾਅਦ ਸੇ ਨੋਰ ਬਾਹਰ ਤੇ ਲਿਖਿਆ ਪੁਰਾ ਥਰੋਲੀ ਜਿਹੜਾ ਇੱਥੇ ਲੋਕ ਇੱਥੇ ਕੋਈ ਲੋਕਲ ਲਿੰਕ ਵੀ ਹੈ ਜਿਹਨੇ ਇੱਥੇ ਲਿਖੋਇਆ ਹੋਵੇ ਮਤਲਬ ਜਿਹੜਾ ਇਹਦੇ ਨਾਲ ਲੜਕਾ ਹੈਗਾ ਦੂਸਰਾ ਉਹ ਹਰਿਆਣਾ ਦਾ ਰਹਿਣ ਵਾਲਾ ਰਿਹਾ ਅਸੀਂ ਇਹ ਪੰਕਜ ਹੈ ਉਹਦਾ ਪੰਕਜ ਮਲਿਕ ਨਾਮ ਹੈ ਅਸੀਂ ਹੁਣ ਇਹ ਪੂਰਾ ਐਗਜ਼ਾਮਨ ਥਰੋਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਰੂਮ ਦੇ ਵਿੱਚ ਇਹ ਪੀਜੀ ਦੇ ਵਿੱਚ ਕਿਉਂ ਆਇਆ ਕਿੰਨੇ ਇਹਨੂੰ ਕਮਰਾ ਦਵਾਇਆ ਕਿੰਨੇ ਠਾਕਰ ਜਿਹਨਾਂ ਨੂੰ ਪਤਾ ਲੱਗਾ ਜਿਹੜਾ ਇਹ ਅਕਿਊਜ਼ਡ ਹੈ ਇਹ ਹਰਮੰਦਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਜਿਹੜਾ ਦੂਸਰਾ ਹੈ ਜਿਹੜਾ ਸੋਨੀਪਟ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਹਰਿਆਣਾ ਇਸ ਲਈ ਬੇਸਿਕਲੀ ਇਹ ਪਤਾ ਲੱਗਾ ਵੀ ਇਹ ਵਾਰਦਾਤ ਉੱਥੋਂ ਕਰ ਰਿਹਾ ਹੈ ਹੁਣ ਕਿਹੜੀ ਵਾਰਦਾਤ ਹੋਰ ਕਰਨੀ ਸੀ ਪੰਜਾਬ ਇਹਦੇ ਬਾਰੇ ਅਸੀਂ ਇਨਵੈਸਟੀਗੇਟ ਕਰਾਂਗੇ ਇਸ ਲਈ ਕਿਹੜੇ ਵਹੀਕਲ ਤੇ ਇੱਥੇ ਪਹੁੰਚੇ ਕੋਈ ਇਹਨਾਂ ਕੋਲ ਵਹੀਕਲ ਇਹ ਵੀ ਅਸੀਂ ਇਨਵੈਸਟੀਗੇਟ ਕਰਾਂਗੇ ਓਕੇ ਬਿਲਕੁਲ